ਡਿਸਕਵਰ ਪਲੱਸ ਲੈ ਕੇ ਆਇਆ ਹੈ ਤੁਹਾਨੂੰ ਸਿੰਘੂ ਬਾਰਡਰ। ਅਸੀਂ ਹਜੇ ਕੇਐਮਪੀ ਬਾਈਪਾਸ, ਜੋ ਪੈਰੀਫੇਰਲ ਐਕਸਪ੍ਰੈਸ ਵੇ ਵੀ ਜਿਹਨੂੰ ਕਹਿੰਦੇ ਨੇ, ਉੱਥੇ ਪਹੁੰਚੇ ਹਾਂ। ਤਕਰੀਬਨ 9 ਕਿਲੋਮੀਟਰ ਦੂਰ ਹੈ ਇੱਥੋਂ ਸਿੰਘੂ ਬਾਰਡਰ ਦੀ ਸਟੇਜ। ਕਾਫੀ ਪਿੱਛੇ ਤੋਂ, ਜਿੱਥੋਂ ਤੋਂ ਅਸੀਂ ਆਏ ਆ, ਲਾਈਨਾਂ ਲੱਗੀਆਂ ਹੋਈਆਂ ਨੇ। ਬਾਈ ਜੀ, ਜੇ ਮਾੜਾ ਜਿਹਾ ਛੱਡ ਦਿਓ ਤੇ ਪਿੱਛੇ ਦਾ ਦਿਖਾ ਦਿਓ। ਅਸੀਂ ਬਾਰ-ਬਾਰ ਸਾਰਿਆਂ ਨਾਲ ਗੱਲਬਾਤ ਕਰਾਂਗੇ, ਉਰੇ ਖੁੱਲਾ ਟਾਈਮ ਹੈ ਸਾਡੇ ਕੋਲੇ। ਹਾਂ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਡੇ ਨਾਲ ਹੀ ਗੱਲਾਂ ਕਰਨੀਆਂ ਨੇ। ਲਗਾਤਾਰ ਟਰੈਕਟਰਾਂ ਦੀਆਂ ਲਾਈਨਾਂ ਅਸੀਂ ਅੰਬਾਲੇ ਤੋਂ ਦੇਖਦੇ ਆਏ ਹਾਂ। ਪਿੱਛੇ ਜਾਮ ਹੈ ਟੋਟਲ। ਸਾਡੀ ਆਪਦੀ ਗੱਡੀ 5 ਕਿਲੋਮੀਟਰ ਪਿੱਛੇ ਹੈ। ਅਸੀਂ ਪੈਦਲ ਚੱਲ ਕੇ ਕਿਸਾਨੀ ਦੀ ਕਵਰੇਜ ਕਰ ਰਹੇ ਹਾਂ ਜਾਂ ਤਾਂ ਕਿ ਤੁਹਾਨੂੰ ਪਲ ਪਲ ਦੀ ਖਬਰ ਪਹੁੰਚਾਈ ਜਾਵੇ, ਤਾਂ ਕਿ ਇਹ ਆਵਾਜ਼ ਜੋ ਵੱਡੇ ਵੱਡੇ ਚੈਨਲਾਂ ਤੇ ਨਹੀਂ ਆਉਂਦੀ, ਇਹ ਸਰਕਾਰ ਤੱਕ ਪਹੁੰਚਾਈ ਜਾਵੇ। ਕਿਸ ਤਰ੍ਹਾਂ ਲੋਕ ਸੰਘਰਸ਼ ਕਰਨ ਲਈ ਇਕੱਠੇ ਹੋ ਕੇ ਆਪਦੀਆਂ ਆਪਦੀਆਂ ਸਟੇਟਾਂ ਤੋਂ, ਆਪਦੇ ਆਪਦੇ ਪਿੰਡਾਂ ਤੋਂ ਸਾਰਾ ਸਾਜੋ ਸਮਾਨ ਲੈ ਕੇ ਆਏ ਨੇ ਤੇ ਇਸ ਰਿਪਬਲਿਕ ਡੇ ਤੇ ਟਰੈਕਟਰਾਂ ਨਾਲ ਪਰੇਡ ਕੀਤੀ ਜਾ ਰਹੀ ਹੈ। ਅਸੀਂ ਦੋਨੇ ਪਾਸੇ ਇਸ ਵੇਲੇ ਐਕਸਪ੍ਰੈਸਵੇ ਦੇ ਉੱਪਰ ਖੜੇ ਹਾਂ। ਦੋਨੇ ਪਾਸੇ ਜਿੱਥੇ ਤੱਕ ਨਜ਼ਰ ਮਾਰੋ, ਟਰੈਕਟਰ ਹੀ ਟਰੈਕਟਰ ਨੇ। ਲਗਾਤਾਰ ਟਰੈਕਟਰ ਟਰਾਲੀਆਂ ਜੋ ਪੂਰੀ ਤਰ੍ਹਾਂ ਤਿਆਰ ਹੋ ਕੇ ਆਏ ਨੇ। ਕਿਸੇ 'ਚ ਲਾਈਟਾਂ ਲੱਗੀਆਂ ਨੇ, ਕਿਸੇ 'ਚ ਟਰਾਲੀ 'ਚ ਦੋ ਟਰੈਕਟਰ ਨੇ, ਕਿਸੇ 'ਚ ਹੋਰ ਵੀ ਚੀਜ਼ਾਂ ਆਪਦਾ ਲੈ ਕੇ ਆਏ ਨੇ। ਬੜੇ ਬੜੇ ਇਨੋਵੇਟਿਵ ਤਰੀਕੇ ਨਾਲ, ਜਿੱਦਾਂ ਕਿ ਪੰਜਾਬ ਦੇ ਕਿਸਾਨ ਜਾਣੇ ਜਾਂਦੇ ਨੇ, ਇਨੋਵੇਟਿਵ ਤਰੀਕੇ ਨਾਲ ਖੇਤੀ ਵੀ ਕਰਦੇ ਨੇ ਤੇ ਇਨੋਵੇਟਿਵ ਤਰੀਕੇ ਨਾਲ ਆਪਦਾ ਪ੍ਰਦਰਸ਼ਨ ਵੀ ਜਾਰੀ ਰੱਖ ਰਹੇ ਨੇ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਉਹਨਾਂ ਦੀ ਆਵਾਜ਼ ਪਹੁੰਚਾਈ ਜਾਵੇ। ਇਸ ਵੇਲੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਲਗਾਤਾਰ ਟਰੈਕਟਰਾਂ ਦੀਆਂ ਲਾਈਨਾਂ। ਕਿਸਾਨ ਇਸ ਮੋਰਚੇ ਨੂੰ ਸਫਲ ਬਣਾਉਣਾ ਚਾਹੁੰਦੇ ਨੇ ਔਰ ਇਹ ਦਿਖਾਉਣਾ ਚਾਹੁੰਦੇ ਨੇ ਸ਼ਾਂਤੀਪੂਰਨ ਤਰੀਕੇ ਨਾਲ, ਇੱਕ ਯੋਜਨਾਬੱਧ ਤਰੀਕੇ ਨਾਲ, ਬੜੇ ਡਿਸਪਲਿਨ ਨਾਲ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ ਤੇ ਸਾਡੀ ਵੀ ਸੁਣੀ ਜਾਵੇ। ਜੇ ਡੈਮੋਕ੍ਰੇਸੀ ਹੈ ਤਾਂ ਲੋਕਾਂ ਦੀ ਸਰਕਾਰ ਹੁੰਦੀ ਹੈ। ਜੇ ਲੋਕਾਂ ਦੀ ਨਾ ਸੁਣੇ, ਆਵਾਜ਼ ਨਾ ਸੁਣੀ ਜਾਵੇ, ਇਹ ਉਹ ਕਾਨੂੰਨ ਨੇ ਜਿਨ੍ਹਾਂ ਵਾਸਤੇ ਨਾ ਤਾਂ ਇਹਨਾਂ ਕਿਸਾਨਾਂ ਨੇ ਕਦੇ ਮੰਗ ਕੀਤੀ ਤੇ ਨਾ ਇਹਨਾਂ ਦੀ ਯੂਨੀਅਨਾਂ ਨੇ ਮੰਗ ਕੀਤੀ। ਅੱਜ ਦੁਨੀਆ ਭਰ ਦੀਆਂ ਯੂਨੀਅਨਾਂ ਇੱਥੇ ਬਾਰਡਰਾਂ ਤੇ ਬੈਠੀਆਂ ਨੇ ਆਪਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ। ਗੱਲਬਾਤ ਦਾ ਦੌਰ ਜਾਰੀ ਹੈ, 11 ਦੌਰ ਹੋ ਚੁੱਕੇ ਨੇ, ਪਰ ਗੱਲਬਾਤ ਬੇਨਤੀਜਾ ਨਿਕਲਦੀ ਹੈ ਕਿਉਂਕਿ ਸਰਕਾਰ ਆਪਦੀ ਹੀ ਗੱਲ ਤੇ ਅੜੀ ਹੋਈ ਹੈ। ਕਿਸਾਨ ਜੇ ਨਹੀਂ ਕਾਨੂੰਨ ਚਾਹੁੰਦੇ ਤੇ ਇਹਦੇ 'ਚ ਵੱਡੀ ਗੱਲ ਕੀ ਹੈ? ਕਾਨੂੰਨ ਰੱਦ ਵੀ ਕੀਤੇ ਜਾ ਸਕਦੇ ਨੇ ਤਾਂ ਕਿ ਜੇ ਕਿਸਾਨ ਆਪਦੇ ਆਪਦੇ ਘਰਾਂ ਨੂੰ ਪਰਤਣ। ਹੁਣ ਕਿਸਾਨ ਨੇ ਜੋ ਇੱਕ ਸਿੰਬੋਲਿਕ ਪ੍ਰਦਰਸ਼ਨ ਰਿਪਬਲਿਕ ਡੇ ਤੇ ਬਾਹਰਲੇ ਪਾਸੇ, ਪਹਿਲੀ ਗੱਲ ਉਹਨਾਂ ਨੇ ਆਪਣੀ ਮਨਸ਼ਾ ਜ਼ਾਹਰ ਕਰਤੀ ਵੀ ਅਸੀਂ ਰਿਪਬਲਿਕ ਡੇ 'ਚ ਵਿਘਨ ਨਹੀਂ ਪਾਉਣਾ, ਸਾਡੀ ਅਜਿਹੀ ਕੋਈ ਮਨਸ਼ਾ ਨਹੀਂ ਹੈ। ਹੁਣ ਦਿੱਲੀ ਗਵਰਨਮੈਂਟ ਨੇ ਵੀ ਇਹਨਾਂ ਨੂੰ ਜਗ੍ਹਾ ਦਿੱਤੀ ਹੈ, ਹਾਲਾਂਕਿ ਉਹ ਬਾਹਰ ਹੈ ਦਿੱਲੀ ਤੋਂ, ਪਰ ਉਹ ਗੱਲ ਮੰਨ ਲਈ ਗਈ ਹੈ ਕਿਸਾਨਾਂ ਵੱਲੋਂ ਵੀ, ਤਾਂ ਕਿ ਟਕਰਾਅ ਦੀ ਸਥਿਤੀ ਨਾ ਹੋਵੇ ਔਰ ਕਿਸਾਨ ਸ਼ਾਂਤੀਪੂਰਵਕ ਤਰੀਕੇ ਨਾਲ ਆਪਦਾ ਜੋ ਇਹ ਰੋਸ ਮਾਰਚ ਕੱਢ ਸਕਣ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਸਿੰਘੂ ਬਾਰਡਰ ਤੋਂ ਤਕਰੀਬਨ 10 ਕਿਲੋਮੀਟਰ ਪਿੱਛੇ ਕੇਐਮਬੀ ਬਾਈਪਾਸ ਤੋਂ। ਮੈਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ ਡਿਸਕਵਰ ਪਲੱਸ, ਜੋ ਦਿਖਾਉਂਦਾ ਹੈ ਸੱਚ, ਗਰਾਊਂਡ ਤੋਂ ਸੱਚ, ਬੋਲਾਂਗੇ ਸੱਚ, ਦਿਖਾਵਾਂਗੇ ਸੱਚ। ਸਬਸਕ੍ਰਾਈਬ ਕਰੋ ਡਿਸਕਵਰ ਪਲੱਸ, ਤੁਹਾਡਾ ਆਪਦਾ ਚੈਨਲ।